Dera Beas ਦੇ ਮੁਖੀ gurinder singh dhillon ਵੱਲੋਂ ਆਪਣੀ ਗੱਦੀ ਜਿਹੜੀ ਉਹ ਛੱਡ ਦਿੱਤੀ ਗਈ ਹੈ। ਉਹਨਾਂ ਨੇ ਸਰਦਾਰ jasdeep singh gill ਨੂੰ ਐਲਾਨਿਆ ਆਪਣਾ ਗੱਦੀ ਨਸ਼ੀਨ। ਆਖਰ ਕੌਣ ਹੈ jasdeep singh gill? ਤੁਹਾਨੂੰ ਦੱਸਦੇ ਹਾਂ, 15 ਮਾਰਚ 1979 ਚ ਜੰਮੇ ਸਰਦਾਰ jasdeep singh gill, ਜਿਨ੍ਹਾਂ ਨੇ ਕਿ ਆਪਣੀ ਜਿਹੜੀ ਹੈ ਪੜ੍ਹਾਈ ਹੈ ਉਹ IIT Delhi ਤੋਂ ਕੀਤੀ ਤੇ ਉਸ ਤੋਂ ਬਾਅਦ ਯੂਨੀਵਰਸਿਟੀ ਆਫ ਕੈਲਗਰੀ ਦੇ ਵਿੱਚੋਂ ਵੀ ਪੜ੍ਹਾਈ ਕੀਤੀ। ਇਹਨਾਂ ਨੂੰ ਹੁਣ ਜਿਹੜਾ ਹੈ ਅਗਲਾ ਮੁਖੀ ਐਲਾਨ ਦਿੱਤਾ ਗਿਆ ਹੈ। ਹੁਣ ਤੋਂ ਜਿਹੜਾ ਹੈ ਅੱਜ ਹੀ ਨੋਟੀਫਿਕੇਸ਼ਨ ਆਇਆ ਤੇ ਅੱਜ ਤੋਂ ਬਾਅਦ ਹੀ ਜਿਹੜਾ ਹੁਣ ਜਿਹੜੇ dera beas ਦੇ ਅਗਲੇ ਮੁਖੀ ਹੋਣਗੇ ਉਹ jasdeep singh gill ਹੋਣਗੇ। ਇਹਨਾਂ ਕੋਲ ਹੀ ਜਿਹੜਾ ਉਹ ਨਾਮਦਾਨ ਦੇਣ ਦੀ ਜਿਹੜੀ ਹੈ ਉਹ ਪਾਵਰ ਹੋਏਗੀ ਤੇ ਇਹਨਾਂ ਕੋਲ ਵੱਲੋਂ ਸਾਰੀ ਮੈਨੇਜਮੈਂਟ ਜਿਹੜੀ ਹੈ ਉਹ ਦੇਖੀ ਜਾਏਗੀ, ਸੰਭਾਲੀ ਜਾਏਗੀ। ਕੁਝ ਇਹਨਾਂ ਦੀ ਜ਼ਿੰਦਗੀ ਨਾਲ ਜੁੜੀਆਂ ਅਹਿਮ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਖਿਰ ਕੌਣ ਨੇ jasdeep singh gill? ਜੀ ਹਾਂ, ਕੁਝ ਟਾਈਮ ਪਹਿਲਾਂ ਇੱਕ ਵਿਵਾਦ ਵੀ ਸਾਹਮਣੇ ਆਇਆ ਸੀ ਕਿ ਰਨਬੈਕਸੀ ਕੰਪਨੀ, ਜਿਹੜੀ ਕਿ ਕਾਫੀ ਖਬਰਾਂ ਦੇ ਵਿੱਚ ਘਿਰੀ ਰਹੀ ਹੈ, ਉਸ ਦੇ ਨਾਲ ਵੀ ਜਿਹੜੇ ਇਹਨਾਂ ਦੇ ਸੰਬੰਧ ਹੈ ਉਹ ਸਾਹਮਣੇ ਆਏ ਸੀ। ਪਰ ਜਿਹੜੇ ਡੇਰਾ ਮੁਖੀ gurinder singh dhillon ਸੀ, ਉਹਨਾਂ ਦੇ ਨਾਲ ਇਹਨਾਂ ਦਾ ਕੀ ਸੰਬੰਧ ਸੀ, ਹਾਲੇ ਤੱਕ ਇਸ ਚੀਜ਼ ਦੀ ਪੁਸ਼ਟੀ ਜਿਹੜੀ ਹੈ ਉਹ ਨਹੀਂ ਹੋ ਪਾਈ ਹੈ। dera beas ਦੇ ਸੱਤਵੇਂ ਮੁਖੀ ਹੋਣਗੇ jasdeep singh gill। ਇਸ ਤੋਂ ਪਹਿਲਾਂ ਜਿਹੜੇ ਛੇਵੇਂ ਮੁਖੀ ਸੀ gurinder singh dhillon, ਉਹ ਪੰਜਵੇਂ ਜਿਹੜੇ ਮੁਖੀ ਸੀ ਉਹਨਾਂ ਦੇ ਭਾਣਜੇ ਲੱਗਦੇ ਸੀ। ਪਰ ਹੁਣ ਜਿਹੜੇ jasdeep singh gill ਨੇ, ਇਹਨਾਂ ਦਾ ਕੀ ਰਿਸ਼ਤਾ ਹੈ, ਹਜੇ ਤੱਕ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋ ਪਾਈ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਕੋਈ ਫੈਮਿਲੀ ਰਿਲੇਸ਼ਨ ਇਹਨਾਂ ਦਾ ਹੈਗਾ, ਕਿਉਂਕਿ ਜਿਹੜੇ gurinder singh dhillon ਸੀ ਕਾਫੀ ਲੰਮੇ ਸਮੇਂ ਤੋਂ ਉਹਨਾਂ ਦੀ ਸਰੀਰਕ ਜਿਹੜੀ ਸਿਹਤ ਹੈ ਉਹ ਠੀਕ ਨਹੀਂ ਸੀ। ਉਹਨਾਂ ਨੂੰ ਕਾਫੀ ਗੰਭੀਰ ਜਿਹੜੇ ਰੋਗ ਨੇ ਉਹ ਲੱਗੇ ਹੋਏ ਸੀ। ਇਸ ਕਰਕੇ ਕਾਫੀ ਲੰਮੇ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਅਗਲਾ ਮੁਖੀ ਕੌਣ ਹੋਏਗਾ, ਕਿਉਂਕਿ ਜਿਹੜੇ gurinder singh dhillon ਸੀ ਉਹਨਾਂ ਦਾ ਆਪਣਾ ਕੋਈ ਵੀ ਬੇਟਾ ਨਹੀਂ ਸੀ, ਉਹਨਾਂ ਦੀਆਂ ਸਿਰਫ ਦੋ ਸਪੁੱਤਰੀਆਂ ਹੀ ਸਨ। ਤੇ ਉਸ ਤੋਂ ਬਾਅਦ ਕਿਹਨੂੰ ਅਗਲਾ ਮੁਖੀ ਚੁਣਿਆ ਜਾਣਾ ਸੀ, ਇਸ ਚੀਜ਼ ਉੱਤੇ ਚਰਚਾ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਸੀ। ਅੱਜ ਇਹ ਨੋਟੀਫਿਕੇਸ਼ਨ ਜਿਵੇਂ ਹੀ ਸਾਹਮਣੇ ਆਇਆ ਤਾਂ ਇਸ ਦੇ ਵਿੱਚ ਇਹ ਚੀਜ਼ ਲਿਖੀ ਹੋਈ ਸੀ ਕਿ ਹੁਣੇ ਤਤਕਾਲੀਨ ਹੀ ਜਿਹੜਾ ਨਵਾਂ ਮੁਖੀ ਹੈ ਉਹਨਾਂ ਨੂੰ ਐਲਾਨ ਦਿੱਤਾ ਜਾਏਗਾ ਤੇ ਗੱਦੀ ਨਸ਼ੀਨ ਜਿਹੜਾ ਉਹਨਾਂ ਨੂੰ ਗੱਦੀ ਸੌਂਪ ਦਿੱਤੀ ਜਾਏਗੀ। jasdeep singh gill ਜਿਹੜਾ ਹੈ ਉਹ ਕਾਫੀ ਜਿਹੜੀ ਉੱਚੀ ਪੜ੍ਹਾਈ ਹੈ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਹੁਣ ਉਹਨਾਂ ਨੂੰ ਜਿਹੜਾ ਅਗਲਾ ਮੁਖੀ ਲਾਇਆ ਜਾਏਗਾ, ਉਹਨਾਂ ਦੇ ਕੋਲ ਹੀ ਜਿਹੜਾ ਇਹ ਪਾਵਰ ਹੋਏਗੀ ਕਿ ਕਿਸ ਨੂੰ ਜਿਹੜਾ ਉਹ ਨਾਮਦਾਨ ਦੇ ਸਕਦੇ ਨੇ। ਕਿਉਂਕਿ ਜਿਹੜੇ ਇਸ ਤੋਂ ਪਹਿਲਾਂ gurinder singh dhillon ਸੀ, 1990 ਤੋਂ ਲੈ ਕੇ ਉਹਨਾਂ ਨੇ ਜਿਹੜਾ ਹੈ ਉਹ ਗੱਦੀ ਸੰਭਾਲੀ ਹੈ, ਗੁਰੂ ਸੀ ਉਹ। ਤੇ ਹੁਣ ਅੱਜ ਜੇ ਗੱਲ ਕਰੀਏ ਤਾਂ 2 ਸਤੰਬਰ 2024 ਤੋਂ ਹੁਣ ਜਿਹੜਾ ਹੈ ਉਹ ਗੱਦੀ ਬਦਲ ਦਿੱਤੀ ਗਈ ਹੈ। ਹੁਣ ਸੱਤਵੇਂ ਮੁਖੀ ਜਿਹੜੇ jasdeep singh gill ਹੋਣਗੇ ਤੇ ਇਹੀ ਜਿਹੜਾ ਹੁਣ dera beas ਦਾ ਸਾਰਾ ਜਿਹੜਾ ਸਰਪ੍ਰਸਤ ਹੈ, ਜਿਹੜਾ ਕਾਰਜਕਾਲ ਹੈ ਉਹ ਸੰਭਾਲਣਗੇ।